Jallianwala Bagh. ਦੋਸਤੋ, ਮੈਂ ਬਚਪਨ ਤੋਂ ਸੁਣਦਾ ਆ ਰਿਹਾ ਹਾਂ ਕਿ ਸ਼ਹੀਦ ਊਧਮ ਸਿੰਘ ਜੀ ਨੇ jalianwala bagh ਦੀ ਖੂਨੀ ਘਟਨਾ ਦਾ ਬਦਲਾ ਲੈਣ ਲਈ ਇੰਗਲੈਂਡ ਦੇ ਵਿੱਚ ਜਨਰਲ ਡਾਇਰ ਨੂੰ ਮਾਰ ਕੇ ਆਪਣਾ ਇੰਤਕਾਮ ਲਿਆ। ਮਗਰ ਦੋਸਤੋ, ਜੇ ਮੈਂ ਤੁਹਾਨੂੰ ਕਹਾਂ ਕਿ ਇਹ ਗਲਤ ਆ, ਸ਼ਹੀਦ ਊਧਮ ਸਿੰਘ ਜੀ ਨੇ ਜਨਰਲ ਡਾਇਰ ਨੂੰ ਮਾਰਿਆ ਹੀ ਨਹੀਂ। ਜੀ ਹਾਂ, ਇਹ ਬਿਲਕੁਲ ਸੱਚ ਹੈ। ਤੁਹਾਡਾ ਸਵਾਗਤ ਆ ਤੇ ਅੱਜ ਦੇ ਵਲੌਗ ਦੇ ਨਾਲ ਨਾਲ ਆਪਾਂ jalianwala bagh ਦੀ ਪੂਰੀ ਘਟਨਾ ਦਾ ਸੰਖੇਪ ਦੇ ਵਿੱਚ ਵਰਣਨ ਕਰਾਂਗੇ ਤੇ ਨਾਲ ਹੀ ਜਾਣਾਂਗੇ ਰੋਲੈਟ ਐਕਟ ਕੀ ਸੀ, ਮਹਾਤਮਾ ਗਾਂਧੀ ਤੋਂ ਲੈ ਕੇ ਭਾਰਤ ਦੇ ਹਰ ਨਾਗਰਿਕ ਨੇ ਇਸ ਦਾ ਇੰਨਾ ਵਿਰੋਧ ਕਿਉਂ ਕੀਤਾ ਸੀ, ਜਿਸ ਕਾਰਨ ਅੰਗਰੇਜ਼ੀ ਹਕੂਮਤ ਇੰਨਾ ਭੜਕ ਗਈ ਸੀ। ਵੀਡੀਓ ਦੇ ਵਿੱਚ ਬਣੇ ਰਹੋ, ਨਾਲ ਨਾਲ ਵਲੌਗ ਦੇਖਾਂਗੇ ਤੇ ਨਾਲ ਨਾਲ ਮੈਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ। ਪੰਜਾਬ ਦਾ ਅੰਮ੍ਰਿਤਸਰ ਸ਼ਹਿਰ, ਜਿਸ ਨੂੰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਵੀ ਆਖਿਆ ਜਾਂਦਾ ਹੈ, ਬੀਤੇ ਸਮੇਂ ਦੇ ਨਾਲ ਨਾਲ ਬਹੁਤ ਘਟਨਾਵਾਂ ਇਸ ਨਾਲ ਜੁੜੀਆਂ ਹੋਈਆਂ ਹਨ। ਉਹਨਾਂ ਚੋਂ ਇੱਕ ਹੈ jalianwala bagh ਦੀ ਖੂਨੀ ਘਟਨਾ। ਸਭ ਤੋਂ ਪਹਿਲਾਂ ਆਪਾਂ ਇਹ ਜਾਣਾਂਗੇ ਕਿ ਇਹ ਘਟਨਾ, ਇਹ ਕਤਲੇਆਮ ਕਿਉਂ ਹੋਇਆ, ਇਸ ਦਾ ਕੀ ਕਾਰਨ ਸੀ। ਦੋਸਤੋ, ਅੰਗਰੇਜ਼ੀ ਹਕੂਮਤ ਦੇ ਚਲਦਿਆਂ ਭਾਰਤ ਵਿੱਚ ਵੱਧ ਰਹੀਆਂ ਕ੍ਰਾਂਤੀਕਾਰੀ ਗਤੀਵਿਧੀਆਂ ਨੂੰ ਲੈ ਕੇ ਇੱਕ ਐਕਟ ਬਣਾਇਆ ਗਿਆ, ਜਿਸ ਦਾ ਨਾਂ ਸੀ ਰੋਲੈਟ ਐਕਟ, ਕਿਉਂਕਿ ਲੋਕਾਂ ਨੇ ਅੰਗਰੇਜ਼ਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀ। ਅੰਗਰੇਜ਼ਾਂ ਦੇ ਦਿਲ ਦੇ ਵਿੱਚ ਇਸ ਗੱਲ ਦਾ ਗੁੱਸਾ ਸੀ, ਇਸ ਕਰਕੇ ਰੋਲੈਟ ਐਕਟ ਨੂੰ ਬਣਾਇਆ ਗਿਆ। ਇਸ ਦਾ ਮਤਲਬ ਕੀ ਸੀ? ਜੋ ਵੀ ਆਵਾਜ਼ ਚੱਕੂਗਾ ਉਸ ਨੂੰ ਕੁਚਲ ਦਿੱਤਾ ਜਾਏਗਾ। ਰੋਲੈਟ ਐਕਟ ਦੇ ਅਧੀਨ ਅੰਗਰੇਜ਼ੀ ਹਕੂਮਤ ਜਿਸ ਨੂੰ ਚਾਹੇ, ਜਦੋਂ ਵੀ ਚਾਹੇ, ਆਪਣੀ ਮਰਜ਼ੀ ਨਾਲ ਬਿਨਾਂ ਮੁਕੱਦਮੇ ਤੋਂ ਜੇਲ੍ਹ ਦੇ ਵਿੱਚ ਬੰਦ ਰੱਖ ਸਕਦੀ ਸੀ। ਇਸ ਕਰਕੇ ਇਸ ਐਕਟ ਨੂੰ ਬਿਨਾਂ ਵਕੀਲ, ਬਿਨਾਂ ਅਪੀਲ ਅਤੇ ਬਿਨਾਂ ਦਲੀਲ ਦਾ ਐਕਟ ਵੀ ਕਿਹਾ ਗਿਆ, ਜਿਸ ਨੂੰ ਆਪਾਂ ਸਰਲ ਸ਼ਬਦਾਂ ਦੇ ਵਿੱਚ ਤਾਨਾਸ਼ਾਹੀ ਵਾਲਾ ਐਕਟ ਵੀ ਕਹਿ ਸਕਦੇ ਹਾਂ। ਇਸ ਐਕਟ ਨੂੰ ਉੱਨੀ ਸੌ ਸਤਾਰਾਂ ਦੇ ਵਿੱਚ ਬਣਾਇਆ ਗਿਆ ਸੀ, ਮਗਰ ਲੋਕਾਂ ਦੇ ਉੱਤੇ ਬਹੁਤ ਹੀ ਜ਼ੁਲਮ ਹੁੰਦੇ ਪਏ ਸੀ ਇਸ ਐਕਟ ਦੇ ਦੌਰਾਨ। ਇਸ ਕਰਕੇ ਜਗ੍ਹਾ ਜਗ੍ਹਾ ਲੋਕ ਇਸ ਦਾ ਵਿਰੋਧ ਕਰਨ ਲੱਗ ਪਏ। ਇਸੇ ਵਿਰੋਧ ਦੇ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿਸਾਖੀ ਵਾਲੇ ਦਿਨ jalianwala bagh ਵਿੱਚ ਲੋਕ ਇਕੱਠੇ ਹੋਏ, ਮਗਰ ਇਸ ਗੱਲ ਦਾ ਪਤਾ ਕਿਸੇ ਦਲਾਲੀ ਟੱਟੂ ਨੇ ਜਨਰਲ ਡਾਇਰ ਤੱਕ ਪਹੁੰਚਾ ਦਿੱਤਾ, ਜਿਸ ਤੋਂ ਬਾਅਦ ਉਸਨੇ ਕਈ ਸਿਪਾਹੀ ਇਕੱਠੇ ਕੀਤੇ ਅਤੇ ਅਸਲੇ ਸਮੇਤ jalianwala bagh ਦੇ ਵਿੱਚ ਪਹੁੰਚ ਗਿਆ ਅਤੇ ਜਿਹੜਾ ਇੱਕਮਾਤਰ ਰਸਤਾ ਸੀ ਲੋਕਾਂ ਦੇ ਬਾਹਰ ਨਿਕਲਣ ਦਾ, ਉਸ ਨੂੰ ਵੀ ਬੰਦ ਕਰ ਦਿੱਤਾ। ਉਸ ਤੋਂ ਬਾਅਦ ਤਿੰਨ ਸੌ ਤਿੰਨ ਨਾਟ ਰਾਈਫਲ ਦੇ ਨਾਲ ਸਿਪਾਹੀਆਂ ਨੂੰ ਗੋਲੀ ਚਲਾਉਣ ਦੇ ਹੁਕਮ ਦੇ ਦਿੱਤੇ, ਜਿਸ ਤੋਂ ਬਾਅਦ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਸੈਂਕੜੇ ਹੀ ਲੋਕ ਮਾਰੇ ਗਏ। ਲਗਭਗ ਸੋਲਾਂ ਸੌ ਪੰਜਾਹ ਰਾਉਂਡ ਲੋਕਾਂ ਦੇ ਉੱਤੇ ਫਾਇਰ ਕੀਤੇ ਗਏ। ਦੋਸਤੋ, ਇੱਕ ਗੱਲ ਹੋਰ ਮੈਂ ਕਹਿਣਾ ਚਾਹੂੰਗਾ, ਆਪਾਂ ਬਚਪਨ ਤੋਂ ਹੀ ਜਲਿਆਂ ਵਾਲੇ ਬਾਗ ਨੂੰ jalianwala bagh ਬੋਲਦੇ ਹਾਂ। ਮੈਂ ਵੀ ਵੀਡੀਓ ਦੇ ਵਿੱਚ ਪ੍ਰੋਨਾਂਸ ਕਰ ਰਿਹਾ ਵਾਂ ਕਿ ਜਲਿਆਂ ਵਾਲੇ ਬਾਗ ਦੇ ਵਿੱਚ, ਮਗਰ jalianwala bagh ਨਹੀਂ, ਇਸ ਨੂੰ jalianwala bagh ਬੋਲਿਆ ਜਾਂਦਾ ਵਾ, jalianwala bagh. ਦੋਸਤੋ, ਵੀਡੀਓ ਨੂੰ ਪੂਰਾ ਦੇਖਿਓ, ਇਸ ਘਟਨਾ ਦੇ ਨਾਲ ਜੁੜੀਆਂ ਹਜੇ ਕਈ ਗੱਲਾਂ ਹਨ ਜੋ ਆਪਾਂ ਅੱਗੇ ਕਰਾਂਗੇ। ਦੋਸਤੋ, ਆਹ ਜੋ ਤੁਸੀਂ ਸਾਹਮਣੇ ਖੂਹ ਦੇਖਦੇ ਪਏ ਆ, ਇਹ ਉਹੀ ਖੂਨੀ ਖੂਹ ਆ ਜਿਸ ਵਿੱਚ ਅੰਗਰੇਜ਼ਾਂ ਦੀਆਂ ਗੋਲੀਆਂ ਤੋਂ ਬਚਣ ਲਈ ਲੋਕਾਂ ਨੇ ਛਾਲ ਮਾਰ ਦਿੱਤੀ ਸੀ। ਇਸ ਨੂੰ ਹੁਣ ਪੂਰੀ ਤਰ੍ਹਾਂ ਕਵਰ ਕਰ ਦਿੱਤਾ ਗਿਆ ਹੈ। ਇਸ ਦੇ ਵਿੱਚ ਛਾਲ ਮਾਰਨ ਦੇ ਬਾਵਜੂਦ ਵੀ ਲੋਕ ਬਚ ਨਹੀਂ ਪਾਏ ਸੀ। ਦੱਸਿਆ ਜਾਂਦਾ ਹੈ ਜਦੋਂ ਇਸ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ ਤਾਂ ਇਸ ਖੂਹ ਦਾ ਜਿਹੜਾ ਪਾਣੀ ਸੀ ਪੂਰੀ ਤਰ੍ਹਾਂ ਲਾਲ ਹੋ ਚੁੱਕਾ ਸੀ। ਇੱਥੋਂ ਤੱਕ ਕਿ ਮੈਂ ਇੱਕ ਜਗ੍ਹਾ ਤੇ ਪੜ੍ਹਿਆ ਸੀਗਾ ਕਿ ਇੱਕ ਮਾਂ ਦਾ ਬੱਚਾ ਜ਼ਖਮੀ ਸੀਗਾ, ਉਹ ਪਾਣੀ ਮੰਗ ਰਿਹਾ ਸੀ, ਤਾਂ jalianwala bagh ਦੇ ਵਿੱਚ ਲੱਗਿਆ ਨਲਕਾ ਜਦੋਂ ਉਸ ਦੀ ਮਾਂ ਨੇ ਗੇੜਿਆ ਤਾਂ ਉਸ ਵਿੱਚੋਂ ਵੀ ਲਾਲ ਰੰਗ ਦਾ ਪਾਣੀ ਹੀ ਨਿਕਲਿਆ। ਤੇ ਨਾਲ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਇੰਨਾ ਖੌਫ ਸੀਗਾ, ਜ਼ਖਮੀ ਹੋਏ ਲੋਕਾਂ ਦਾ ਕੋਈ ਇਲਾਜ ਕਰਨ ਲਈ ਤਿਆਰ ਨਹੀਂ ਸੀਗਾ, ਕਿਉਂਕਿ ਜਿੰਨੇ ਵੀ ਵੈਦ ਹਕੀਮ ਸੀਗੇ ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਜੇ ਅਸੀਂ ਇਹਨਾਂ ਦਾ ਇਲਾਜ ਕਰਾਂਗੇ ਤਾਂ ਹੋ ਸਕਦਾ ਅੰਗਰੇਜ਼ ਮੇਰੇ ਸਮੇਤ ਮੇਰੀ ਸਾਰੀ ਫੈਮਿਲੀ ਨੂੰ ਵੀ ਮੌਤ ਦੇ ਘਾਟ ਉਤਾਰ ਦੇਣਗੇ। ਇਸ ਕਰਕੇ ਉੱਥੇ ਕਈ ਇਹੋ ਜਿਹੇ ਲੋਕ ਸੀਗੇ ਜ਼ਖਮੀ ਹੋਣ ਦੇ ਬਾਵਜੂਦ ਜਿਨ੍ਹਾਂ ਦੀ ਤੜਫ ਤੜਫ ਕੇ ਮੌਤ ਹੋਈ। ਦੋਸਤੋ, ਮੈਂ ਇਤਿਹਾਸ ਨਾਲ ਜੁੜੀਆਂ ਗੱਲਾਂ, ਸੱਚੀਆਂ ਕਹਾਣੀਆਂ, ਚਾਹੇ ਉਹ ਆਪਣੇ ਗੁਰੂਆਂ ਦੇ ਨਾਲ ਆ, ਚਾਹੇ ਉਹ ਉਹ ਆਪਣੇ ਪੰਜਾਬ ਦੇ ਕੋਈ ਕਿੱਸੇ ਆ, ਜਿੰਨੀ ਮੈਨੂੰ ਨੌਲੇਜ ਹੁੰਦੀ ਆ ਮੈਂ ਆਪਣੀਆਂ ਧੀਆਂ ਨਾਲ ਸ਼ੇਅਰ ਕਰਦਾ ਰਹਿੰਦਾ। ਮੈਂ ਕਦੇ ਨਹੀਂ ਸੋਚਿਆ ਕਿ ਉਹ ਡਰਨਗੀਆਂ ਜਾਂ ਉਹਨਾਂ ਦੇ ਦਿਮਾਗ 'ਚ ਕੁਛ ਨੈਗੇਟਿਵਿਟੀ ਆਊਗੀ ਜਾਂ ਕੁਛ ਵੀ। ਦੋਸਤੋ, ਇਹ ਆਪਣੇ ਪੰਜਾਬ ਦਾ ਇਤਿਹਾਸ ਆ। ਜੇ ਮਾਂ-ਬਾਪ ਹੀ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਨਹੀਂ ਦੱਸਣਗੇ, ਸਮਝਾਉਣਗੇ, ਤਾਂ ਫਿਰ ਹੋਰ ਕੌਣ ਦੱਸੂਗਾ? ਤੁਸੀਂ ਵੀ ਆਪਦੇ ਬੱਚਿਆਂ ਨੂੰ ਇਹੋ ਜਿਹੀਆਂ ਸਾਰੀਆਂ ਗੱਲਾਂ ਨਾਲ ਜਾਗਰੂਕ ਜ਼ਰੂਰ ਕਰਿਆ ਕਰੋ।
ਇਹ ਉਹ ਖੂਹ ਸੀਗਾ ਅਹ ਲਵਲੀਨ, ਦੇਖ ਲਿਆ ਉਹਨਾਂ ਦਾ?
ਮੰਮਾ ਨੇ ਮੈਨੂੰ ਚੁੱਕ ਕੇ ਵੀ ਦਿਖਾਇਆ, ਫਿਰ ਵੀ ਨਹੀਂ ਪੂਰਾ ਦਿਸਿਆ।
ਹਾਂ ਹਾਂ।
ਦੋਸਤੋ, ਹੁਣ ਗੱਲ ਕਰਦੇ ਹਾਂ ਸ਼ਹੀਦ ਊਧਮ ਸਿੰਘ ਜੀ ਨੂੰ ਕਿਸ ਦੇ ਕਤਲ ਦੇ ਵਿੱਚ ਫਾਂਸੀ ਦੀ ਸਜ਼ਾ ਹੋਈ ਸੀ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਦੋਂ jalianwala bagh ਦੀ ਘਟਨਾ ਹੋਈ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਉਸ ਵਕਤ ਸ਼ਹੀਦ ਊਧਮ ਸਿੰਘ ਜੀ ਦੀ ਉਮਰ ਉੱਨੀ ਸਾਲ ਦੀ ਸੀ ਤੇ ਸ਼ਹੀਦ ਭਗਤ ਸਿੰਘ ਜੀ ਦੀ ਉਮਰ ਬਾਰਾਂ ਸਾਲ ਦੀ ਸੀ। ਸ਼ਹੀਦ ਊਧਮ ਸਿੰਘ ਜੀ ਉਸ ਵਕਤ jalianwala bagh ਦੇ ਵਿੱਚ ਮੌਜੂਦ ਸਨ ਤੇ ਉੱਥੇ ਇਕੱਠੇ ਹੋਏ ਲੋਕਾਂ ਨੂੰ ਪਾਣੀ ਪਿਲਾ ਰਹੇ ਸਨ। ਇਹ ਪੂਰੀ ਘਟਨਾ ਸ਼ਹੀਦ ਊਧਮ ਸਿੰਘ ਜੀ ਨੇ ਆਪਣੇ ਅੱਖੀਂ ਦੇਖੀ ਸੀ। ਉਹਨਾਂ ਦੇ ਦਿਲੋਂ ਦਿਮਾਗ ਤੇ ਇਸ ਘਟਨਾ ਦਾ ਬਹੁਤ ਡੂੰਘਾ ਅਸਰ ਪਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਸੀ ਅੰਗਰੇਜ਼ਾਂ ਤੋਂ ਇੰਤਕਾਮ ਲੈਣ ਦਾ, ਬਦਲਾ ਲੈਣ ਦਾ। ਇਸ ਤੋਂ ਬਾਅਦ ਸ਼ਹੀਦ ਊਧਮ ਸਿੰਘ ਜੀ ਗਦਰ ਲਹਿਰ ਨਾਲ ਜੁੜੇ ਰਹੇ। ਗਦਰ ਲਹਿਰ ਨੂੰ ਲੈ ਕੇ ਉਹਨਾਂ ਨੇ ਕਈ ਵਿਦੇਸ਼ਾਂ ਦੇ ਵਿੱਚ ਦੌਰੇ ਕੀਤੇ ਤੇ ਜਦੋਂ ਉਹ ਭਾਰਤ ਆਏ ਤਾਂ ਉਹਨਾਂ ਨੂੰ ਪੰਜ ਸਾਲ ਦੀ ਜੇਲ੍ਹ ਹੋ ਗਈ। ਜੇਲ੍ਹ ਚੋਂ ਬਾਹਰ ਆਏ, ਕਸ਼ਮੀਰ ਪਹੁੰਚ ਗਏ ਤੇ ਕਸ਼ਮੀਰ ਤੋਂ ਜਰਮਨੀ, ਜਰਮਨੀ ਤੋਂ ਇੰਗਲੈਂਡ ਪਹੁੰਚ ਗਏ ਸੀ। ਸ਼ਹੀਦ ਊਧਮ ਸਿੰਘ ਜੀ ਦਾ ਬਚਪਨ ਦਾ ਨਾਮ ਸ਼ੇਰ ਸਿੰਘ ਸੀ, ਉਸ ਤੋਂ ਬਾਅਦ udham singh ਹੋ ਗਿਆ ਤੇ ਇੰਗਲੈਂਡ ਦੇ ਵਿੱਚ ਫਾਂਸੀ ਦੀ ਸਜ਼ਾ ਦੌਰਾਨ ਸ਼ਹੀਦ ਊਧਮ ਸਿੰਘ ਜੀ ਨੇ ਆਪਣਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਰੱਖਿਆ। ਇਸ ਨਾਮ ਦੇ ਨਾਲ ਉਹਨਾਂ ਨੂੰ ਪਹਿਚਾਨਿਆ ਗਿਆ। ਇਸ ਦਾ ਮਤਲਬ ਸੀ ਰਾਮ ਯਾਨੀ ਕਿ ਹਿੰਦੂ, ਮੁਹੰਮਦ ਯਾਨੀ ਕਿ ਮੁਸਲਿਮ, ਸਿੰਘ ਯਾਨੀ ਸਿੱਖ, ਆਜ਼ਾਦ ਦਾ ਮਤਲਬ ਕਿ ਇਹ ਸਭ ਆਜ਼ਾਦ ਹਨ। ਰਾਮ ਮੁਹੰਮਦ ਸਿੰਘ ਆਜ਼ਾਦ, ਇਹ ਸੋਚ ਸੀ ਉਹਨਾਂ ਦੀ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਜਦੋਂ ਫਾਂਸੀ ਹੋਈ ਤਾਂ ਉਹਨਾਂ ਨੇ ਉਸ ਵਕਤ ਇਹੀ ਕਿਹਾ ਸੀ ਕਿ ਇਹਨਾਂ ਸੂਰਮਿਆਂ ਦਾ ਬਲੀਦਾਨ ਐਵੇਂ ਨਹੀਂ ਜਾਊਗਾ, ਹੁਣ ਭਾਰਤ ਨੂੰ ਆਜ਼ਾਦ ਹੋਣ ਤੋਂ ਕੋਈ ਵੀ ਤਾਕਤ ਨਹੀਂ ਰੋਕ ਸਕੇਗੀ। ਹੁਣ ਗੱਲ ਕਰਦੇ ਹਾਂ ਜਨਰਲ ਡਾਇਰ ਦੀ, ਜਿਸ ਨੂੰ ਅੰਮ੍ਰਿਤਸਰ ਦਾ ਕਸਾਈ ਵੀ ਕਿਹਾ ਜਾਂਦਾ ਹੈ। ਜਨਰਲ ਡਾਇਰ ਦਾ ਪੂਰਾ ਨਾਮ ਰੈਜੀਨਾਲਡ ਐਡਵਰਡ ਹੈਰੀ ਡਾਇਰ ਸੀ। jalianwala bagh ਦੀ ਘਟਨਾ ਨੂੰ ਲੈ ਕੇ ਜਨਰਲ ਡਾਇਰ ਦਾ ਬਹੁਤ ਵਿਰੋਧ ਕੀਤਾ ਗਿਆ, ਉਸ ਦੀ ਕੜੀ ਨਿੰਦਾ ਕੀਤੀ ਗਈ, ਜਿਸ ਤੋਂ ਬਾਅਦ ਉਹ ਇੰਗਲੈਂਡ ਵਾਪਸ ਚਲਾ ਗਿਆ। ਉੱਥੇ ਜਾ ਕੇ ਉਹਨੇ ਕਈ ਆਰਟੀਕਲ ਵੀ ਆਪਣੀ ਸਫਾਈ ਦੇ ਵਿੱਚ ਲਿਖੇ ਤੇ ਉੱਥੋਂ ਦੇ ਲੋਕਾਂ ਨੇ ਉਸ ਨੂੰ ਕਈ ਕਰੋੜ ਦਾ ਇਨਾਮ ਵੀ ਦਿੱਤਾ ਕਿ ਜਿਵੇਂ ਕਿ ਉਹ ਪਤਾ ਨਹੀਂ ਕਿੰਨਾ ਕੁ ਵੱਡਾ ਤੀਰ ਮਾਰ ਕੇ ਆਇਆ ਹੋਵੇ। ਉਸ ਤੋਂ ਬਾਅਦ ਤੇਈ ਜੁਲਾਈ ਉੱਨੀ ਸੌ ਸਤਾਈ ਨੂੰ ਬ੍ਰੇਨ ਹੈਮਰੇਜ ਦਾ ਕਰਕੇ ਜਨਰਲ ਡਾਇਰ ਦੀ ਮੌਤ ਹੋ ਗਈ ਸੀ। ਰੱਬ ਨੇ ਪਹਿਲਾਂ ਹੀ ਉਸ ਨੂੰ ਉਸ ਦੇ ਕਰਮਾਂ ਦੀ ਸਜ਼ਾ ਦੇ ਦਿੱਤੀ ਸੀ।
ਇਹ ਯਾਦਗਾਰ ਆ ਗਈ ਜੀ jalianwala bagh ਦੀ।
ਹੁਣ ਗੱਲ ਕਰਦੇ ਹਾਂ ਸ਼ਹੀਦ ਊਧਮ ਸਿੰਘ ਜੀ ਕੈਕਸਟਨ ਹਾਲ ਲੰਡਨ 'ਚ ਇੱਕ ਮੀਟਿੰਗ 'ਚ ਗਏ ਹੋਏ ਸੀ। ਮੀਟਿੰਗ ਦੇ ਚਲਦਿਆਂ ਉਹਨਾਂ ਨੇ ਸਟੇਜ ਵੱਲ ਕਰਕੇ ਗੋਲੀਆਂ ਚਲਾ ਦਿੱਤੀਆਂ, ਜੋ ਕਿ ਸਿੱਧੀਆਂ ਮਾਈਕਲ ਓਡਾਇਰ ਨੂੰ ਵੱਜੀਆਂ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮਾਈਕਲ ਓਡਾਇਰ ਜਾਂ ਫਿਰ ਮਾਈਕਲ ਅਡਵਾਇਰ ਵੀ ਆਪਾਂ ਕਹਿ ਸਕਦੇ ਹਾਂ, ਮਾਈਕਲ ਓਡਵਾਇਰ ਉਹ ਬੰਦਾ ਸੀਗਾ ਜਿਸ ਟਾਈਮ jalianwala bagh ਦੀ ਘਟਨਾ ਹੋਈ ਸੀ, ਉਹ ਪੰਜਾਬ ਦਾ ਪੂਰਵ ਲੈਫਟੀਨੈਂਟ ਗਵਰਨਰ ਸੀ, ਜਿਸ ਨੇ ਵੱਧ ਚੜ੍ਹ ਕੇ ਜਨਰਲ ਡਾਇਰ ਦੇ ਗੋਲੀਆਂ ਚਲਾਉਣ ਵਾਲੇ ਫੈਸਲੇ ਨੂੰ ਸਹੀ ਕਿਹਾ ਸੀ। ਇਹੀ ਕਾਰਨ ਸੀ ਕਿ ਸ਼ਹੀਦ ਊਧਮ ਸਿੰਘ ਜੀ ਨੇ ਉਸ ਨੂੰ ਮਾਰਿਆ। ਉਹ ਇੱਕ ਲਾਰੈਂਸ ਨਾਮ ਦੇ ਬੰਦੇ ਨੂੰ ਵੀ ਮਾਰਨਾ ਚਾਹੁੰਦੇ ਸੀਗੇ, ਮਗਰ ਉਹ ਉਸ ਵਕਤ ਬਚ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਰਿਵਾਲਵਰ ਨੂੰ ਹਾਲ ਦੇ ਵਿੱਚ ਸਿੱਟ ਦਿੱਤਾ ਅਤੇ ਹੱਸਣ ਲੱਗ ਪਏ ਅਤੇ ਕਿਹਾ ਕਿ ਮੈਂ ਜੋ ਕਰਨ ਆਇਆ ਸੀ ਉਹ ਮੈਂ ਕਰ ਦਿੱਤਾ, ਹੁਣ ਜੋ ਤੁਸੀਂ ਚਾਹੋ ਕਰ ਸਕਦੇ ਹੋ। ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਮੁਕੱਦਮਾ ਚੱਲਿਆ, ਜੇਲ੍ਹ ਹੋਈ। ਜੇਲ੍ਹ ਦੇ ਵਿੱਚ ਬਿਆਲੀ ਦਿਨ ਦੀ ਭੁੱਖ ਹੜਤਾਲ ਕੀਤੀ ਅਤੇ ਤਰਤਾਲੀਵੇਂ ਦਿਨ ਉਹਨਾਂ ਨੂੰ ਧੱਕੇ ਨਾਲ ਖਾਣਾ ਵੀ ਖਵਾਇਆ ਗਿਆ। ਉਸ ਤੋਂ ਬਾਅਦ ਬ੍ਰਿਟੇਨ ਦੀ ਅਦਾਲਤ ਨੇ ਸ਼ਹੀਦ ਊਧਮ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਅਤੇ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਇਸ ਬੱਬਰ ਸ਼ੇਰ ਨੇ ਹੱਸਦਿਆਂ ਹੱਸਦਿਆਂ ਫਾਂਸੀ ਦਾ ਫੰਦਾ ਆਪਣੇ ਗਲੇ ਨਾਲ ਲਾਇਆ ਅਤੇ ਸ਼ਹੀਦੀ ਦਾ ਜਾਮ ਪੀ ਲਿਆ। ਸ਼ਹੀਦੇ ਆਜ਼ਮ ਊਧਮ ਸਿੰਘ ਆਪਣੇ ਲੋਕਾਂ ਲਈ, ਆਪਣੇ ਦੇਸ਼ ਲਈ ਸ਼ਹੀਦ ਹੋ ਗਏ। ਇਹ ਉਹੀ ਦਿਨ ਸੀ ਜਦੋਂ ਅੰਗਰੇਜ਼ਾਂ ਦੀ ਹਕੂਮਤ ਦੀ ਨੀਂਹ ਹਿੱਲ ਗਈ ਅਤੇ ਸੱਤ ਸਾਲ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਉਹਨਾਂ ਨੂੰ ਦੇਸ਼ ਛੱਡ ਕੇ ਵਾਪਸ ਪਰਤਣਾ ਪਿਆ ਤੇ ਆਪਣੇ ਦੇਸ਼ ਨੂੰ ਆਜ਼ਾਦੀ ਮਿਲ ਗਈ। ਵੰਦੇ ਮਾਤਰਮ। ਇਹ ਆਖਰੀ ਸ਼ਬਦ ਸਨ ਸ਼ਹੀਦੇ ਆਜ਼ਮ ਊਧਮ ਸਿੰਘ ਜੀ ਦੇ। ਦੋਸਤੋ, ਵੰਦੇ ਮਾਤਰਮ, ਵੰਦੇ ਮਾਤਰਮ ਦਾ ਮਤਲਬ ਕੀ ਹੁੰਦਾ ਹੈ? ਵੰਦੇ ਦਾ ਮਤਲਬ ਹੁੰਦਾ ਵੰਦਨਾ, ਵੰਦਨਾ ਯਾਨੀ ਪੂਜਾ। ਆਪਾਂ ਜਿਵੇਂ ਈਸ਼ਵਰ ਦੀ ਵੰਦਨਾ ਕਰਦੇ ਹਾਂ, ਪੂਜਾ ਕਰਦੇ ਹਾਂ। ਮਾਤਰਮ ਦਾ ਮਤਲਬ ਹੁੰਦਾ ਵਾ ਮਾਤਰ ਭੂਮੀ, ਜਿੱਥੇ ਆਪਣਾ ਜਨਮ ਹੋਇਆ ਵਾ, ਜਿੱਥੇ ਈਸ਼ਵਰ ਨੇ, ਭਗਵਾਨ ਨੇ, ਰੱਬ ਨੇ ਆਪਾਂ ਨੂੰ ਭੇਜਿਆ ਵਾ, ਆਪਾਂ ਨੂੰ ਜਨਮ ਦਿੱਤਾ ਵਾ। ਉਸ ਮਾਤਰ ਭੂਮੀ ਦੀ ਵੰਦਨਾ ਕਰਨੀ, ਉਸ ਮਾਤਰ ਭੂਮੀ ਦੀ ਪੂਜਾ ਕਰਨੀ, ਵੰਦੇ ਮਾਤਰਮ ਦਾ ਇਹ ਮੀਨਿੰਗ ਹੁੰਦਾ ਵਾ। ਦੋਸਤੋ, ਅਖੀਰ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਸ਼ਹੀਦ ਊਧਮ ਸਿੰਘ ਜੀ ਦੀਆਂ ਅਸਥੀਆਂ ਉਹਨਾਂ ਦੇ ਸ਼ਹੀਦ ਹੋਣ ਤੋਂ ਚੌਂਤੀ ਸਾਲ ਬਾਅਦ ਉੱਨੀ ਜੁਲਾਈ ਸਨ ਉੱਨੀ ਸੌ ਚੁਹੱਤਰ ਨੂੰ ਭਾਰਤ ਲਿਆਂਦੀਆਂ ਗਈਆਂ ਤੇ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਦਾ ਵਿਸਰਜਨ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੀਆਂ ਅਸਥੀਆਂ ਦਾ ਇੱਕ ਕਲਸ਼ jalianwala bagh ਦੇ ਵਿੱਚ ਵੀ ਰੱਖਿਆ ਗਿਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਸਵਰੂਪ ਦੇ ਵਿੱਚ। ਕਾਸ਼ ਇਹੋ ਜਿਹੇ ਯੋਧੇ ਅੱਜ ਵੀ ਜਿਉਂਦੇ ਹੁੰਦੇ ਸਰਕਾਰਾਂ ਨਾਲ ਟੱਕਰ ਲੈਣ ਲਈ, ਕਿਉਂਕਿ ਅੱਜ ਵੀ ਇਹ ਸਰਕਾਰਾਂ ਕੋਈ ਤਾਨਾਸ਼ਾਹ ਤੋਂ ਘੱਟ ਨਹੀਂ ਹੈਗੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।